ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਥਕ ਹਲਚਲ ਤੋਂ, ਕਿਉਂਕਿ ਹਰ ਰੋਜ਼ ਪੰਥਕ ਸਰਗਰਮੀਆਂ, ਪੰਥਕ ਖਬਰਾਂ ਐਡੀਆਂ ਵੱਡੀਆਂ ਹੋ ਜਾਂਦੀਆਂ ਨੇ ਕਿ ਜੋ ਵਰਤਾਰੇ ਵਾਪਰ ਰਹੇ ਨੇ ਉਹ ਕਈ ਸਵਾਲਾਂ ਨੂੰ ਜਨਮ ਦੇ ਰਹੇ ਨੇ ਲਗਾਤਾਰ। ਗਿਆਨੀ ਹਰਪ੍ਰੀਤ ਸਿੰਘ, ਵੱਖ-ਵੱਖ ਧਿਰਾਂ ਇਹਨਾਂ ਦੀ ਜਿਹੜੀ ਭੂਮਿਕਾ ਰਹੀ ਹੈ ਲੰਘੇ ਦਿਨਾਂ ਦੇ ਵਿੱਚ, ਉਹਨੂੰ ਤਰ੍ਹਾਂ-ਤਰ੍ਹਾਂ ਦੇ ਤਰੀਕਿਆਂ ਦੇ ਨਾਲ ਪਰਿਭਾਸ਼ਿਤ ਕਰਦੇ ਨੇ। ਅਕਾਲੀ ਦਲ ਦਾ ਵਿੰਗ ਇਹਨਾਂ ਨੂੰ ਦਿੱਲੀ ਦੇ ਨੇੜੇ ਸੱਦਦਾ, ਉਹ ਆਪਣੇ ਆਪ ਨੂੰ ਵਿਕਟਮ ਵਜੋਂ ਪੇਸ਼ ਕਰਦੇ ਨੇ। ਖਬਰ ਇਹ ਕਹਿ ਰਹੀ ਹੈ ਕਿ ਉਹਨਾਂ ਨੇ SGPC ਚੋਣਾਂ ਦੀ ਤਿਆਰੀ ਕਰ ਲਈ ਹੈ। ਜੇਕਰ ਇਹ ਗੱਲ ਸੱਚੀ ਹੈ ਤਾਂ ਫਿਰ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਇੱਕ ਬਹੁਤ ਵੱਡੀ ਸੰਨ੍ਹ ਲੱਗ ਜੂਗੀ ਸ਼ਰਮਾ ਜੀ।
ਬਿਲਕੁਲ ਪ੍ਰਵੀਨ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਸ ਦਿਨ ਤੋਂ ਲਾਂਭੇ ਕੀਤੇ ਗਏ ਨੇ ਸ਼੍ਰੀ ਤਖਤ ਸਾਹਿਬ ਦੀ ਸੇਵਾ ਤੋਂ, ਜਥੇਦਾਰ ਦੀ ਸੇਵਾ ਤੋਂ, ਉਸ ਦਿਨ ਤੋਂ ਬਾਅਦ ਉਹਨਾਂ ਨੇ ਵੱਖੋ ਵੱਖ ਮੰਚਾਂ ਤੇ ਜਾ ਕੇ ਜਿਸ ਤਰ੍ਹਾਂ ਪੰਥਕ ਰਾਜਨੀਤੀ ਨੂੰ ਪਰਿਭਾਸ਼ਿਤ ਕੀਤਾ, ਉਹਦੇ ਹਵਾਲੇ ਨਾਲ ਚਰਚਾ ਜੋਰਾਂ ਸ਼ੋਰਾਂ ਤੇ ਹੈ ਕਿ ਉਹ ਹੁਣ ਧਾਰਮਿਕ ਖੇਤਰ ਦੇ ਵਿੱਚ, ਪੰਥਕ ਧਾਰਮਿਕ ਰਾਜਨੀਤੀ ਦੇ ਵਿੱਚ ਸਰਗਰਮ ਹੋਣਗੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਉਹਨਾਂ ਦਾ ਵਿੱਦਿਅਕ, ਉਹਨਾਂ ਦਾ ਪੱਧਰ, ਉਹਨਾਂ ਦੀ ਗਿਆਨ, ਉਹ ਸਾਰਾ ਕੁਝ ਉਹਨਾਂ ਨੂੰ ਧਾਰਮਿਕ ਖੇਤਰ ਦੇ ਵਿੱਚ ਮਜ਼ਬੂਤ ਕਰਦਾ ਦੂਸਰੇ ਪਾਸੇ ਉਹ ਖੁਦ ਕਹਿ ਚੁੱਕੇ ਨੇ ਕਿ ਮੈਂ ਰਾਜਨੀਤਿਕ ਖੇਤਰ ਦਾ ਵਿਦਿਆਰਥੀ ਨਹੀਂ ਹਾਂ, ਮੈਂ ਧਰਮ ਦਾ ਖੇਤਰ ਦਾ ਵਿਦਿਆਰਥੀ ਹਾਂ, ਇਸ ਲਈ ਮੈਂ ਇਸੇ 'ਚ ਵਿਚਰਨਾ ਚਾਹੁੰਦਾ, ਇਸੇ 'ਚ ਸੇਵਾ ਕਰਨਾ ਚਾਹੁੰਦਾ।
ਜੀ।
ਸੋ ਉਹਨਾਂ ਨੂੰ ਲਗਾਤਾਰ ਪੰਜਾਬ ਦੇ ਵੱਖ-ਵੱਖ ਸਥਾਨਾਂ ਤੋਂ ਸੱਦੇ ਆ ਰਹੇ ਨੇ, ਹੈ ਨਾ, ਤੇ ਉਹਨਾਂ ਮੰਚਾਂ ਤੇ ਵੀ ਜਾ ਰਹੇ ਨੇ। ਪਤਾ ਲੱਗ ਰਿਹਾ ਸੁਧਾਰ ਲਹਿਰ ਵਾਲੇ ਵੀ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਸ ਮੰਚ ਤੇ ਵੀ ਗਿਆਨੀ ਹਰਪ੍ਰੀਤ ਸਿੰਘ ਸੰਬੋਧਨ ਕਰਨ ਜਾਣਗੇ। ਪਰ ਤੁਸੀਂ ਇਹ ਦੇਖੋ ਕਿ ਟਾਈਮਿੰਗ ਇੱਕ ਕਮਾਲ ਦੀ ਹੋਈ ਕਿ 21 ਤਰੀਕ ਨੂੰ ਬਕਾਇਦਾ ਤੌਰ ਤੇ ਬੈਠਕ ਰੱਖੀ ਜਾਣੀ ਆ ਅੰਤਰਿਮ ਕਮੇਟੀ ਦੀ। ਜਦੋਂ ਧਾਮੀ ਸਾਹਿਬ ਦਾ ਅਸਤੀਫਾ ਆ ਗਿਆ, ਉਹ ਤੋਂ ਬਾਅਦ 7 ਮੈਂਬਰੀ ਕਮੇਟੀ ਦੀ ਕੱਲ ਬੈਠਕ ਸੀ ਪਟਿਆਲਾ 'ਚ, ਤੇ ਇੱਧਰ ਤੈਅ ਹੋ ਰਿਹਾ ਸੀਗਾ ਕਿ ਅੰਤਰਿਮ ਕਮੇਟੀ ਦੀ ਬੈਠਕ ਕਦੋਂ ਬੁਲਾਈਏ, ਕਿਉਂਕਿ ਜਿਹੜਾ ਮਾਰਚ ਮਹੀਨਾ ਬਹੁਤ ਕਰੂਸ਼ਲ ਹੈ ਸ਼੍ਰੋਮਣੀ ਕਮੇਟੀ ਲਈ ਵੀ। ਇੱਕ ਪਾਸੇ ਬਜਟ ਵਾਲਾ ਮਸਲਾ ਹੈ, ਦੂਸਰੇ ਪਾਸੇ ਪ੍ਰਧਾਨ ਨਹੀਂ ਹੈਗਾ, ਤੇ ਜੇ ਅਜਿਹੀ ਸਥਿਤੀ ਆ ਜਾਵੇ ਤਾਂ 21 ਘੰਟਿਆਂ ਦੇ 72 ਘੰਟਿਆਂ ਦੇ ਅੰਦਰ ਅੰਦਰ ਬੈਠਕ ਬੁਲਾਉਣੀ ਹੁੰਦੀ ਆ। ਸੋ ਉਹਦੇ ਵੱਲੋਂ 21 ਤਰੀਕ ਨੂੰ ਬੈਠਕ ਬੁਲਾਈ ਜਾ ਰਹੀ ਹੈ। ਪਰ ਐਨ ਇਸੇ ਟਾਈਮਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਅੰਮ੍ਰਿਤਸਰ ਨੂੰ ਚੁਣਿਆ। ਅੰਮ੍ਰਿਤਸਰ ਦੇ ਉਹਨਾਂ ਨੇ ਬਕਾਇਦਾ ਆ ਕੇ ਉੱਥੇ ਮਤਲਬ ਕਿ ਚੀਫ ਖਾਲਸਾ ਦੀਵਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਉਸ ਥਾਂ ਦੇ ਉੱਤੇ। ਸੋ ਅੰਮ੍ਰਿਤਸਰ ਚ ਆ ਕੇ ਪ੍ਰੈਸ ਕਾਨਫਰੰਸ ਕਰਨਾ ਔਰ ਉਸ ਵਿਅਕਤੀ ਦੇ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰਨਾ ਜਿਹੜਾ ਵਿਅਕਤੀ ਧਾਮੀ ਹੋਰਾਂ ਦੇ ਅਸਤੀਫੇ ਤੋਂ ਬਾਅਦ ਦਾਅਵੇਦਾਰ ਹੈ ਹੁਣ SGPC ਦੇ ਪ੍ਰਧਾਨ ਦਾ।
ਜੀ ਜੀ।
ਵੈਸੇ ਤਾਂ ਉਹਨਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਅਫਸੋਸ ਵੀ ਪ੍ਰਗਟਾਇਆ ਕਿ ਉਹ ਸੰਵੇਦਨਸ਼ੀਲ ਬੰਦੇ ਨੇ, ਉਹ ਸੁਹਿਰਦ ਬੰਦੇ ਨੇ, ਸੱਚੇ ਬੰਦੇ ਨੇ, ਉਹਨਾਂ ਨੂੰ ਖੜੇ ਰਹਿਣਾ ਚਾਹੀਦਾ ਸੀ, ਐ ਮੈਦਾਨ ਛੱਡ ਕੇ ਨਹੀਂ ਭੱਜਣਾ ਚਾਹੀਦਾ ਸੀ, ਇਹ ਸ਼ੋਭਦਾ ਨੀਗਾ। ਤੇ ਉਹਨਾਂ ਨੇ ਕਿਹਾ ਜੀ ਇਹ ਸਾਰਾ ਅਕਾਲੀ ਦਲ ਇਹਦੇ ਵਿੱਚ ਸਾਰਾ ਕੁਝ ਜੋ ਗੱਲਾਂ ਉਹਨਾਂ ਨੇ ਕਹੀਆਂ, ਪਰ ਉਹਨਾਂ ਦਾ ਮੁੱਖ ਨਿਸ਼ਾਨਾ ਆਉਣ ਵਾਲੇ ਸਮੇਂ ਦਾ ਅਗਲਾ ਪ੍ਰਧਾਨ ਸੀ, ਕਿਉਂਕਿ ਇਹ ਜੱਗ ਜ਼ਾਹਰ ਹੈ ਕਿ badal ਪਰਿਵਾਰ ਦੇ ਨੇੜੇ ਇਸ ਸਮੇਂ ਜੇਕਰ ਕੋਈ ਹੋਰ ਵਿਅਕਤੀ ਹੈ ਧਾਮੀ ਤੋਂ ਬਿਨਾਂ ਤਾਂ ਉਹ ਰਘੁਜੀਤ ਸਿੰਘ ਵਿਰਕ ਹੈ।
ਜੀ ਜੀ।
ਤੇ ਰਘੁਜੀਤ ਸਿੰਘ ਵਿਰਕ ਕਹਿੰਦੇ ਕਿ ਇਸ ਸਥਿਤੀ 'ਚ ਨੇੜੇ ਆ ਕਿ ਉਹ ਪ੍ਰਧਾਨ ਨਾ ਹੁੰਦਿਆਂ ਵੀ ਪ੍ਰਧਾਨ ਵਾਲੀਆਂ ਸ਼ਕਤੀਆਂ ਵਰਤ ਲੈਂਦਾ ਸੀ, ਉਹ ਅੰਦਰ ਹੀ ਦਬਦਬਾ ਰੱਖਦਾ ਸੀ।
ਹੂੰ
ਹੁਣ ਜਿੱਦਾਂ ਹੀ ਧਾਮੀ ਹੋਰੀ ਗਏ ਤੇ ਕਹਿੰਦੇ ਕਿ ਰਘੁਜੀਤ ਸਿੰਘ ਵਿਰਕ ਨੂੰ ਪੱਕਾ ਹੋ ਗਿਆ ਕਿ ਲੈ ਵੀ ਦਸਤਾਰਬੰਦੀ ਤਾਂ ਮੇਰੀ ਹੋਣੀ ਆ, ਪ੍ਰਧਾਨ ਤਾਂ ਮੈਂ ਹੀ ਬਣਨਾ।
ਹੂੰ ਹੂੰ
ਪਰ ਉਹ ਤੋਂ ਪਹਿਲਾਂ ਕਹਿੰਦੇ ਕਿ ਧਾਮੀ ਸਾਹਿਬ ਨੇ ਖਾਈ ਆਪਣਾ ਇਹ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਉਹਦੇ ਮੂਹਰੇ ਇੱਕ ਕਹਿੰਦੇ ਖਾਈ ਪੱਟ ਦਿੱਤੀ।
ਹੂੰ
ਪ੍ਰੈਸ ਕਾਨਫਰੰਸ ਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਬਈ ਰਘੁਜੀਤ ਸਿੰਘ ਜਿਹੜਾ ਵਿਰਕ ਹੈ ਇਹਦਾ ਪੜਚਾਲ ਕਰ ਲਓ। ਕਹਿੰਦੇ ਹੁਣ ਇਹ ਵੀ ਐਪਲੀਕੇਸ਼ਨ ਮੈਂ ਮੂਵ ਕਰਾਂ ਕਿ ਇਹ ਵੀ ਜਾਂਚ ਦੀ ਮੰਗ ਮੈਂ ਕਰਾਂ ਕਿ ਭਾਈ ਜਿਹੜੀ ਸਾਰਾਗੜ੍ਹੀ ਸਰਾਂ ਬਣੀ ਆ ਉਹਦੇ ਵਿੱਚ ਘਪਲੇ ਹੋਏ ਨੇ, ਹੈਨਾ।
ਜੀ ਹੂੰ
ਕਹਿੰਦੇ ਜੀ ਜਿੰਦਰੇ ਸੀ ਜਿਹੜੇ ਉਹ ਚਾਈਨਾ ਤੋਂ ਮੰਗਾ ਕੇ ਲਵਾਤੇ, ਉਹ 4 ਦਿਨ ਨਹੀਂ ਚੱਲੇ। ਫਰਨੀਚਰ ਚਾਈਨਾ ਤੋਂ ਮੰਗਾ ਕੇ ਲਿਆ ਤਾਂ ਉਹ 2 ਦਿਨ ਨਹੀਂ ਚੱਲਿਆ। ਕਹਿੰਦੇ ਬਹੁਤ ਬੜਾ ਘਪਲਾ ਹੈ ਤੇ ਹੋਰ ਉੱਥੇ ਇਸ ਘਪਲਿਆਂ ਦਾ ਹਵਾਲਾ ਦਿੱਤਾ। ਉਹਨਾਂ ਨੇ ਲੰਗਰ ਹਾਲ ਦੀ ਉਸਾਰੀ ਦਾ ਘਪਲਾ ਦਿੱਤਾ ਕਿ ਕਿਹੜੀਆਂ ਕੰਪਨੀਆਂ ਲਿਆਂਦੀਆਂ, ਕਿਹੜੀਆਂ ਉਹ ਕੰਪਨੀਆਂ ਕਦੋਂ ਭੱਜ ਗਈਆਂ, ਕਿਉਂ ਭੱਜ ਗਈਆਂ, ਵਿੱਚ ਵਿਚਾਲੇ ਛੱਡ ਕੇ ਉਹਦੇ ਪਿੱਛੇ ਕੀ ਘਪਲਾ।
ਹੂੰ
ਉਹਨਾਂ ਨੇ ਹਰਿਆਣੇ ਦੇ ਵਿੱਚ ਕੁਝ ਇਮਾਰਤਾਂ ਦਾ ਹਵਾਲਾ ਦੇ ਕੇ ਰਘੁਜੀਤ ਸਿੰਘ ਵਿਰਕ ਨੂੰ ਨਿਸ਼ਾਨੇ ਤੇ ਲਿਆ।
ਹੂੰ
ਇੱਥੋਂ ਤੱਕ ਕਿ ਉਹਨਾਂ ਨੇ ਸਿੱਧਾ ਕਿਹਾ ਕਿ badal ਟੱਬਰ ਦੀ ਸ਼ਹਿ ਤੇ ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਮਦਾਤਾ ਵਜੋਂ ਜਾਂ ਪੈਰ ਲਵਾਉਣ ਵਜੋਂ ਰਘੁਜੀਤ ਸਿੰਘ ਵਿਰਕ ਦੀ ਉਹ ਭੂਮਿਕਾ ਤੇ ਉਸੇ ਨੂੰ badal ਗੋਦੀ ਚੁੱਕੀ ਫਿਰਦੇ ਨੇ।
ਹੂੰ ਠੀਕ ਹੈ।
ਕਹਿੰਦੇ ਇਹਦਾ ਮਤਲਬ ਸਾਰਾ ਕੁਝ। ਉਹ ਕਹਿੰਦੇ ਕਿ ਮੈਂ ਤਾਂ ਅਪੀਲ ਕਰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਭਾਈ ਕੁਰੂਕਸ਼ੇਤਰ ਦੇ ਵਿੱਚ ਰਘੁਜੀਤ ਸਿੰਘ ਵਿਰਕ ਦਾ ਬੁੱਤ ਲਾਓ।
ਹੂੰ
ਤੇ ਉਹਨਾਂ ਨੇ ਇਹ ਸਾਰੇ ਸਵਾਲ, ਇਹਦੇ ਨਾਲ ਨਾਲ ਉਹਨਾਂ ਨੇ ਜਥੇਦਾਰਾਂ ਦੀ ਨਿਯੁਕਤੀ ਦਾ, ਜਥੇਦਾਰਾਂ ਦੀ ਸੇਵਾ ਮੁਕਤੀ ਦਾ, ਇਹਦਾ ਮੁੜ ਕੇ ਕੋਈ ਨਿਯਮਾਵਲੀ ਬਣਾਉਣ ਦਾ ਵੀ ਉਹਦੇ ਵਿੱਚ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਸਾਬਕਾ ਜਥੇਦਾਰ ਬੇਦਾਂਤੀ ਹੋਰਾਂ ਨੇ ਵੀ ਕਹਿੰਦੇ ਇਸ ਦੇ ਉੱਤੇ ਪਹਿਲ ਕਦਮੀ ਕੀਤੀ ਸੀ। ਉਹਨਾਂ ਨੇ ਵੀ ਆਪਣੇ ਕਾਰਜਕਾਲ ਦੌਰਾਨ SGPC ਨੂੰ ਲਿਖਤੀ ਰੂਪ 'ਚ ਸੁਝਾਅ ਦਿੱਤੇ ਸੀਗੇ ਕਿ ਭਾਈ ਸਿੰਘ ਸਾਹਿਬਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੇ ਹਵਾਲੇ ਨਾਲ ਕੋਈ ਨਿਯਮਾਵਲੀ ਬਣਾਓ। ਤੇ ਕਹਿੰਦੇ ਇਹ ਗੱਲ ਸਮੇਂ-ਸਮੇਂ ਉੱਠਦੀ ਹੈ, ਇੱਕ ਵਾਰ ਫਿਰ ਉੱਠੀ ਹੈ ਜਦੋਂ ਮਤਲਬ ਕਿ ਮੇਰੇ ਤੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਬਦਲਾਖੋਰੀ ਦੀ।
ਹੂੰ
ਸੋ ਟਾਈਮਿੰਗ ਔਰ ਚੋਣ ਸਥਾਨ ਦੀ ਅੰਮ੍ਰਿਤਸਰ ਤੇ ਇਹ ਸਾਰੀ ਪ੍ਰਕਿਰਿਆ ਦੱਸਦੀ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਤੈਅ ਕਰ ਲਿਆ ਕਿ ਮੈਂ ਧਾਰਮਿਕ ਖੇਤਰ ਦੇ ਵਿੱਚ ਹੀ ਰਾਜਨੀਤਿਕ ਪਿੜ 'ਚ ਨਿੱਤਰਨਾ ਤੇ ਉਹ ਰਾਜਨੀਤਿਕ ਪਿੜ ਉਹਨਾਂ ਦਾ SGPC ਹੋ ਸਕਦਾ।
ਹੂੰ ਹੂੰ
ਬੇਸ਼ੱਕ ਹੁਣ ਰਘੁਜੀਤ ਸਿੰਘ ਵਿਰਕ ਬਣ ਜਾਣ ਜਾਂ ਹੁਣ ਇਹਦੇ ਤੇ ਮੰਥਨ ਹੋਵੇ ਕਿ ਭਾਈ ਕੱਲ੍ਹ ਨੂੰ ਕੋਈ ਹੁਣ ਐਪਲੀਕੇਸ਼ਨ ਨਾ ਆ ਜਾਵੇ ਫਿਰ ਕੀ ਕਰੋਗੇ, ਕੋਈ ਸ਼ਿਕਾਇਤ ਨਾ ਆ ਜਾਵੇ।
ਹੂੰ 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 ਹੂੰ
ਹਾਂ, ਜੇ ਆਪਾਂ ਬੇਸ਼ਰਮਪਣੇ ਤੇ ਅੜੇ ਰਹਿਣਾ ਫਿਰ ਕੋਈ ਫਰਕ ਨਹੀਂ ਪੈਂਦਾ, ਫਿਰ ਸਾਰਾ ਕੁਝ ਚੱਲੀ ਜਾਣਾ। ਪਰ ਜੇਕਰ ਲੱਗਿਆ ਕਿ ਹਰ ਪਾਸਿਓਂ ਘਿਰ ਰਹੇ ਆ, ਇਸ ਦੇ ਉੱਤੇ ਕੋਈ ਕਦਮ ਚੁੱਕਣਾ ਪੈਣਾ, ਫਿਰ ਪਹਿਲਾਂ ਹੀ ਸੋਚਣਾ ਪਊਗਾ ਕਿ ਹੁਣ ਇਹਨੂੰ ਬਣਾਈਏ ਕਿ ਨਾ ਬਣਾਈਏ।
ਹੂੰ ਹੂੰ
ਸੋ ਦੂਸਰਾ, ਆਉਣ ਵਾਲੇ ਸਮੇਂ 'ਚ ਮਾਰਚ ਤੋਂ ਬਾਅਦ ਹੁਣ ਜਿਵੇਂ ਮਤਲਬ ਕਿ ਤੈਅ ਮੰਨਿਆ ਜਾ ਰਿਹਾ ਕਿ SGPC ਦੀਆਂ ਚੋਣਾਂ ਹੋਣੀਆਂ ਨੇ ਤੇ ਉਹਦੇ ਲਈ ਕੀ ਗਰਾਊਂਡ ਤਿਆਰ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਇਹਦੀ ਚਰਚਾ ਹੁਣ ਪੂਰੇ ਜ਼ੋਰਾਂ ਤੇ, ਜਿਸ ਤਰ੍ਹਾਂ ਉਹ ਵਿਚਰ ਰਹੇ ਨੇ, ਜਿਸ ਤਰ੍ਹਾਂ ਉਹ ਨਿਸ਼ਾਨੇ ਬੰਨ ਰਹੇ ਨੇ, ਜਿਸ ਤਰ੍ਹਾਂ ਉਹ ਇਸ ਪਹਿਲੂ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਹੂੰ ਹੂੰ ਹੂੰ
ਸੋ ਤੈਅ ਹੈ ਜੀ ਕਿ ਉਹਨਾਂ ਨੇ ਆਪਣਾ ਮੈਦਾਨ ਚੁਣ ਲਿਆ ਤੇ ਉਹ ਮੈਦਾਨ ਸ਼੍ਰੋਮਣੀ ਕਮੇਟੀ ਦਾ ਮੈਦਾਨ ਹੋ ਸਕਦਾ, ਆਉਂਦੇ ਸਮੇਂ 'ਚ ਇਸ ਖੇਤਰ 'ਚ ਖੁੱਲ੍ਹ ਕੇ ਨਿੱਤਰ ਸਕਦਾ।
ਹੂੰ ਜੀ ਬਿਲਕੁਲ।